ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਇੱਕ ਨਵੇਂ ਫਰਾਡ ਬਾਰੇ ਦੱਸਣ ਜਾ ਰਹੇ ਹਾਂ ਤਾਂ ਕਿ ਤੁਸੀਂ ਇਸ ਚੀਜ਼ ਤੋਂ ਜਾਣੂ ਹੋ ਸਕੋ ਕਿ ਤੁਹਾਡੀ ਕੋਈ ਵੀ ਆਈਡੀ ਜਾਂ ਫੇਸਬੁੱਕ ਪੇਜ, ਕੋਈ ਵੀ ਚੈਨਲ ਵਗੈਰਾ ਹੈਕ ਨਾ ਹੋ ਸਕੇ। ਕਿਵੇਂ ਇਹ ਤੁਹਾਨੂੰ ਮੂਰਖ ਬਣਾ ਕੇ ਤੁਹਾਡਾ ਪੇਜ ਉਡਾ ਲੈਂਦੇ ਨੇ ਜਾਂ ਤੁਹਾਡੀ ਆਈਡੀ ਹੈਕ ਕਰ ਲੈਂਦੇ ਨੇ, ਤੇ ਆਈਡੀ ਹੈਕ ਕਰਨ ਤੋਂ ਬਾਅਦ ਤੁਹਾਡੀ ਆਈਡੀ ਤੋਂ ਤੁਹਾਡੇ ਕਰੀਬੀਆਂ ਨੂੰ ਮੈਸੇਜ ਕਰਦੇ ਨੇ, ਉਹਨਾਂ ਤੋਂ ਪੈਸੇ ਮੰਗਦੇ ਨੇ ਜਾਂ ਬਲੈਕਮੇਲ ਕਰਦੇ ਨੇ, ਫਲਾਣਾ ਟਾਈਮ ਤੁਹਾਡੀ ਚੈਟ ਵੀ ਪਈ ਹੁੰਦੀ ਆਈਡੀ ਦੇ ਵਿੱਚ, ਉਹ ਐਕਸਪੋਜ਼ ਕਰਦੇ ਨੇ। ਸੋ ਉਸ ਚੀਜ਼ ਤੋਂ ਤੁਸੀਂ ਬਚ ਸਕੋ, ਇਸ ਕਰਕੇ ਨਵਾਂ ਹੀ ਤਰੀਕਾ ਚੱਲਿਆ ਵਾ ਇਹਨਾਂ ਦਾ। ਸੋ ਮੈਂ ਤੁਹਾਨੂੰ ਦੱਸਦਾ, ਤੁਹਾਨੂੰ ਨੋਟੀਫਿਕੇਸ਼ਨ ਆਊਗੀ ਫੇਸਬੁੱਕ ਤੇ ਕੁਝ ਇਸ ਤਰੀਕੇ ਦੀ, ਮੋਨੇਟਾਈਜੇਸ਼ਨ ਅਪੀਲ ਕਰਕੇ ਕੋਈ ਪੇਜ ਹੋਊਗਾ ਜਿਹੜਾ ਆਊਗੀ ਨੋਟੀਫਿਕੇਸ਼ਨ ਕਿ ਤੁਹਾਡੀ ਸ਼ੇਅਰਡ your photo, ਇਹਦਾ ਡਾਲਰ ਦਾ ਸਾਈਨ ਬਣਿਆ ਹੋਊਗਾ ਜਾਂ ਕੁਝ ਵੀ ਹੋਰ ਰੁਪਈਏ ਦਾ ਬਣਿਆ ਹੋਊ ਜਾਂ ਫਲਾਣਾ ਢਮਕਾ ਜੋ ਵੀ ਹੈ। ਜਦੋਂ ਤੁਸੀਂ ਇਸ ਤੇ ਕਲਿੱਕ ਕਰੋਗੇ ਤਾਂ ਆਹ ਖੁੱਲ ਜੂ ਇੱਦਾਂ ਕਿ ਤੁਹਾਡਾ ਪੇਜ ਬਹੁਤ ਘੱਟ ਸਮੇਂ ਦੇ ਵਿੱਚ ਡਿਸੇਬਲ ਹੋਣ ਵਾਲਾ ਵਾ, ਤੁਸੀਂ ਇਸ ਨੂੰ ਵੈਰੀਫਾਈ ਕਰੋ ਦੋ ਦਿਨ ਦੇ ਅੰਦਰ ਅੰਦਰ ਆਹ ਲਿੰਕ ਤੇ ਕਲਿੱਕ ਕਰਕੇ ਤੇ ਆਪਣੇ ਪੇਜ ਨੂੰ ਬਚਾਓ, ਨਹੀਂ ਤਾਂ ਅਸੀਂ ਤੁਹਾਨੂੰ ਬਿਨਾਂ ਨੋਟੀਫਿਕੇਸ਼ਨ ਦੇ ਤੁਹਾਡਾ ਪੇਜ ਬੈਨ ਕਰ ਦਾਂਗੇ। ਬੈਨ ਇਹ ਇਹ ਵਰਡ ਕਦੇ ਵੀ ਫੇਸਬੁੱਕ ਜਾਂ YouTube use ਨਹੀਂ ਕਰਦੀ ਆਪਣੇ ਚੈਨਲ, ਉਹ ਟਰਮੀਨੇਟ ਹੁੰਦਾ ਵਾ। ਬੈਨ ਹੁੰਦਾ ਵੀ ਕਿਸੇ ਇਲਾਕੇ ਚੋਂ ਬੈਨ ਕਰਨਾ ਜਾਂ ਫਲਾਨਾ ਢਮਕਾ, ਟਰਮੀਨੇਟ ਹੁੰਦਾ ਪ੍ਰੋਪਰਲੀ ਸਾਰਾ ਖਤਮ ਹੀ ਕਰ ਦੇਣਾ, ਨਾਮ ਨਿਸ਼ਾਨ। ਠੀਕ ਹੈ, ਮਤਲਬ ਵੀ ਇੱਕ ਹੁੰਦਾ ਵੀ ਬੰਦੇ ਨੂੰ ਮਾਰਤਾ, ਇੱਕ ਹੁੰਦਾ ਬੰਦੇ ਨੂੰ ਕਿਸੇ ਜਗ੍ਹਾ ਤੋਂ ਜਾਣ ਤੋਂ ਰੋਕਿਆ। ਜਦੋਂ ਜਾਣ ਤੋਂ ਰੋਕਦੇ ਆ ਤਾਂ ਉਹਨੂੰ ਕਹਿੰਦੇ ਆ ਬੈਨ, ਤੇ ਜਦੋਂ ਮਾਰਤਾ ਉਹਨੂੰ ਕਹਿੰਦੇ ਟਰਮੀਨੇਟ। ਸੋ ਇਸ ਤਰੀਕੇ ਨਾਲ ਆ ਚੀਜ਼ ਆਊਗੀ, ਤੁਹਾਡੀ ਪ੍ਰੋਫਾਈਲ ਫੋਟੋ ਸ਼ੇਅਰ ਕਰਕੇ ਤੁਹਾਨੂੰ ਲੱਗੂਗਾ ਹਾਂ ਵੀ ਯਾਰ ਇਹ ਚੀਜ਼ ਹੋਣਾ, ਆਪਾਂ ਕਲਿੱਕ ਕਰੀਏ ਲਿੰਕ ਤੇ। ਪਹਿਲੀ ਗੱਲ ਤਾਂ ਇੱਦਾਂ ਦੇ ਬੰਦਿਆਂ ਤੋਂ ਜਦੋਂ ਤੁਸੀਂ ਲਿੰਕ ਤੇ ਓਪਨ ਕਰੋਗੇ ਨਾ, ਤੁਹਾਡਾ ਉਹਨਾਂ ਨੇ ਕਹਿਣਾ ਕਿ ਇੱਥੇ ਅਟੈਚ ਕਰੋ, ਲਿੰਕ ਕਰੋ ਆਪਣੇ ਪੇਜ ਨੂੰ, ਆਈਡੀ ਨੂੰ ਲਿੰਕ ਕਰੋ, ਫਲਾਣਾ ਕਾਰਡ ਡਿਟੇਲ ਦਿਓ, ਉਸ ਤੋਂ ਤੁਹਾਡਾ ਹੈਕਿੰਗ ਪੱਕੀ ਹੈ। ਜਦੋਂ ਤੁਸੀਂ ਇੱਦਾਂ ਦੀ ਚੀਜ਼ ਹੁੰਦੀ ਹੈ ਨਾ, ਪਹਿਲੇ ਸਭ ਤੋਂ ਗੱਲ ਇਹਨਾਂ ਦੀਆਂ ਸਪੈਲਿੰਗਸ ਚੈੱਕ ਕਰਿਆ ਕਰੋ ਇਹਨਾਂ ਦੇ ਲਿਖੇ ਦੇ। ਇਹਨਾਂ ਨੇ ਕੀ ਲਿਖਿਆ ਹੈ? Contact meta support dot online, support S U double P A R T ਹੁੰਦਾ ਕੀ ਹੈ? S U double P O R T, ਤੇ ਲਿਖਿਆ ਫਿਰ ਤੇ ਸਪਾਟ। ਬਾਕੀ ਕੋਮਾਸ ਵਗੈਰਾ ਜਾਂ ਬਾਕੀ ਡਾਟਸ ਵਗੈਰਾ ਦੀ ਵੀ ਗਲਤੀਆਂ ਨੇ, ਉਹ ਦੇਖ ਲੂਗਾ ਜਿਹੜਾ ਬੰਦਾ ਪੜ੍ਹਿਆ ਲਿਖਿਆ, ਉਹ ਨੋਟਿਸ ਕਰ ਲੂਗਾ। ਮੈਂ ਤੁਹਾਨੂੰ ਇੱਕ ਮੋਟਾ ਮੋਟਾ ਦੱਸ ਦਿੰਦਾ ਕਿ ਆਹ ਚੀਜ਼ ਇੱਦਾਂ ਕਰ ਰਹੇ ਨੇ, ਤੇ ਇਹਨੇ ਸਿਰਫ ਮੇਰਾ ਨਹੀਂ, ਇਹਦਾ ਪੇਜ ਖੋਲ੍ਹਿਓ, ਇਹ ਹੁੰਦਾ ਪੇਜ ਹੀ ਹੈ ਕਿਸੇ ਦਾ ਬੰਦੇ ਦਾ ਬਣਾਇਆ ਹੋਇਆ। ਇਹਨੇ ਦਿਨ 'ਚ ਘੱਟੋ ਘੱਟ ਪੰਜਾਹ ਸੱਠ ਪੇਜਸ ਉਹਨਾਂ ਦੀਆਂ ਪ੍ਰੋਫਾਈਲ ਫੋਟੋਆਂ ਨੂੰ ਸ਼ੇਅਰ ਕਰਨਾ ਇਹਨੇ ਸੇਮ ਚੀਜ਼ ਲਿਖ ਕੇ। ਜਿਸ ਤੋਂ ਬਾਅਦ ਅਗਲਾ ਬੰਦਾ ਜੇ ਫਸ ਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਸੋ ਜਾਣੂ ਰਹੋ ਇਸ ਚੀਜ਼ ਤੋਂ ਤੇ ਸਾਵਧਾਨ ਰਹੋ। ਜ਼ਰੂਰੀ ਨਹੀਂ ਕਿ ਆਪਣਾ ਪੇਜ ਵਾਲੇ ਬੰਦੇ ਦੇ ਹੋ ਹੈਕ ਹੋਣਗੇ, ਆਈਡੀਆਂ ਵੀ ਹੋ ਸਕਦੀਆਂ, ਤੁਹਾਨੂੰ ਪਤਾ ਉਸ ਤੋਂ ਬਾਅਦ ਦੁਰਵਰਤੋਂ ਕਿਵੇਂ ਕਰਦੇ ਆ।